ਮੀਰਾ ਦਾਨਾ ਦਿਲ ਸੋਚ ਮੁਹੱਬਤੇ ਮਨ ਤਨ ਬਸੈ ਸੱਚ ਸਾਬੰਦੀ ਮੋਚ ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾਮੋਲ ਪਰਵਦ ਗਾਰ ਤੂੰ ਖੁਦ ਖਸਮ ਵੱਡਾ ਅਤੋਲ ਜੈਤਰੀ ਮਹੱਲਾ ਨੌواں ਹਰ ਜੂ ਰਾਖ ਲਿਹੋ ਪਤ ਮੇਰੀ جم کو تراس پیو اور انتر سرن گہی کرپاند تیری ہر جو راک لو پت میری جم کو تراس پیو ਅੰਤਰ ਸਰਨ ਗਹੀ ਕਿਰਪਾ ਤੇਰੀ ਰਹਾਉ ਮਹਾ ਪਤਤ ਮੁਗਦ ਲੋਭੀ ਫਨ ਕਰਤ ਪਾਪ ਅਬਹਾਰਾ ਸਰਤ ਨਾਹਿਨ ਤਿਹ ਚਿੰਤਾ ਤਨ ਜਾਰਾ ਕੀਏ ਉਪਾਵ ਮੁਕਤ ਕੇ ਕਾਰਨ ਦਹ ਦਸ ਕਉ ਉਠ ਧਾਇਆ ਘਟ ਹੀ ਭੀਤਰ ਬਸਾ ਨਿਰੰਜਨ ਤਾਕ ਮਰਮ ਨਾ ਪਾਇਆ ਨਾਹਿਨ ਗੁਨ ਨਾਹਿਨ ਕਛ ਜਪ ਤਪ ਕੌਨ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਾਗਤ ਅਬੈ ਦਾਨ ਪ੍ਰਭ ਦੀਜੈ ਨਾਹਿਨ ਗੁਣ ਨਾਹਿਨ ਕਛ ਜਪ ਤਪ ਕੌਣ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਾਗਤ ਅਬਦਾਨ ਪ੍ਰਭ ਦੀਜੈ ਭਾਵ ਸਤਿਗੁਰੂ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਏ ਪ੍ਰਭੂ ਜੀ ਮੇਰੀ ਇੱਜ਼ਤ ਰੱਖ ਲਵੋ ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ ਇਸ ਤੋਂ ਬਚਣ ਲਈ हे ਕਿਰਪਾ ਤੇ ਖਜਾਨੇ ਪ੍ਰਭੂ ਮੈਂ ਤੇਰਾ ਆਸਰਾ ਲਿਆ ਹੈ हे ਪ੍ਰਭੂ ਮੈਂ ਵੱਡਾ ਵਿਕਾਰੀ ਹਾਂ ਮੂਰਖ ਹਾਂ ਲਾਲਚੀ ਵੀ ਹਾਂ ਪਾਪ ਕਰਤਾ ਕਰਦਾ ਹੁਣ ਮੈਂ ਥੱਕ ਗਿਆ ਹਾਂ ਮੈਨੂੰ ਮਰਨ ਦਾ ਡਰ ਕਿਸੇ ਵੇਲੇ ਭੁੱਲਦਾ ਨਹੀਂ ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਸਾੜ ਦਿੱਤਾ ਹੈ। ਏ ਭਾਈ ਮੌਤ ਦੇ ਇਸ ਸਹਿਮ ਤੋਂ ਖਲਾਸੀ ਹਾਸਲ ਕਰਨ ਲਈ ਮੈਂ ਅਨੇਕਾਂ ਹਿੱਲੇ ਕੀਤੇ ਹਨ। ਦਸੇ ਪਾਸੀ ਉੱਠ ਉੱਠ ਕੇ ਦੌੜਿਆ ਹਾਂ। ਮਾਇਆ ਦੇ ਮੋਹ ਤੋਂ ਨਿਰਲੇਪ ਪਰਮਾਤਮਾ ਹਿਰਦੇ ਵਿੱਚ ਹੀ ਵਸਦਾ ਹੈ। ਉਸ ਦਾ ਭੇਤ ਮੈਂ ਨਹੀਂ ਸਮਝਿਆ। ਪਰਮਾਤਮਾ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਗੁਣ ਨਹੀਂ ਕੋਈ ਜਪ ਤਪ ਨਹੀਂ ਜੋ ਮੌਤ ਦੇ ਸਹਮ ਤੋਂ ਬਚਾ ਲਏ ਫਿਰ ਹੁਣ ਕਿਹੜਾ ਕੰਮ ਕੀਤਾ ਜਾਏ ਏ ਨਾਨਕ ਆਖ ਏ ਪ੍ਰਭੂ ਹੋਰ ਸਾਧਨਾ ਵੱਲੋਂ ਹਾਰ ਕੇ ਮੈਂ ਤੇਰੀ ਸ਼ਰਨ ਆ ਪਿਆ ਹਾਂ ਤੂੰ ਮੈਨੂੰ ਮੌਤ ਦੇ ਡਰ ਤੋਂ ਖਲਾਸੀ ਦਾ ਦਾਣ ਦੇ